ਚੰਡੀਗੜ੍ਹ ਦੀ ਗੱਲ ਕਰਦੇ ਹਾਂ ਆਪਾਂ, ਯੂਨੀਵਰਸਿਟੀ ਦੀ ਗੱਲ ਕਰਦੇ ਹਾਂ।
ਪੈ ਗਿਆ ਚੰਡੀਗੜ੍ਹ ਦਾ ਚਸਕਾ, ਪਿੰਡ ਹੁਣ ਮੁੜਿਆ ਜਾਵੇ ਨਾ।
ਹਾਂ, ਕਈ ਦਿਨ ਹੋ ਗਏ ਚਸਕਾ ਹੀ ਪਿਆ ਹੋਇਆ, ਗੱਲਾਂ ਬਾਤਾਂ ਸ਼ੁਰੂ ਹੋਈਆਂ ਨੇ ਚੰਡੀਗੜ੍ਹ ਦੀਆਂ।
ਹਾਂਜੀ ਹਾਂਜੀ।
ਬਾਕੀ ਬਈ ਯੂਨੀਵਰਸਿਟੀ ਕਈਆਂ ਦਾ ਸੁਪਨਾ ਹੁੰਦਾ ਮਿੰਟੂ ਜੀ, ਤੇ ਕਈਆਂ ਨੇ ਸੁਪਨਿਆਂ ਵਰਗੇ ਦਿਨ ਉੱਥੇ ਗੁਜ਼ਾਰੇ ਹੁੰਦੇ ਆ, ਤਾਂ ਇਸ ਕਰਕੇ ਜੁੜੇ ਹੁੰਦੇ ਨੇ ਲੋਕ। ਪਰ ਇਸ ਵਾਰੀ ਕਾਫੀ ਜ਼ਿਆਦਾ ਲੋਕ ਜਿਹੜੇ ਮੈਨੂੰ ਲੱਗਦਾ ਨਾ ਵੀ ਭਾਵੇਂ ਉੱਥੋਂ ਪੜ੍ਹੇ ਹੋਣ, ਉਹ ਵੀ ਜੁੜੇ ਹੋਏ ਆ। ਖਬਰਾਂ ਇਹ ਸੀਗੀਆਂ ਕਿ ਬਈ ਉੱਥੇ ਕਾਫੀ ਰੌਲਾ ਰੱਪਾ ਹੈ, ਉੱਥੇ ਤਕਰਾਰ ਦੀਆਂ ਵੀ ਕੁਛ ਖਬਰਾਂ ਆਈਆਂ, ਇੱਥੋਂ ਤੱਕ ਕਿ ਗੇਟ ਵੀ ਬੰਦ ਕੀਤੇ ਗਏ। ਅਤੇ ਉਸ ਤੋਂ ਬਾਅਦ ਇਹ ਹੈ ਕਿ ਸੈਨੇਟ ਚੋਣਾਂ ਵਾਸਤੇ ਵੀ ਉੱਥੇ ਜ਼ੋਰ ਲਾਇਆ ਜਾ ਰਿਹਾ ਹੁਣ ਦੁਬਾਰਾ ਤੋਂ। ਪਰ ਇਹ ਸਾਰੇ ਰੌਲੇ ਰੱਪੇ ਦੇ ਵਿੱਚ ਥੋੜ੍ਹਾ ਜਿਹਾ ਸਮੇਟ ਕੇ ਸਾਨੂੰ ਤੁਸੀਂ ਦੱਸਿਓ ਤਰੀਕੇ ਦੇ ਨਾਲ ਕਿ ਕਿਹੜੀ ਕਿਹੜੀ ਉੱਥੇ ਘਟਨਾ ਵਾਪਰੀ, ਕੀ ਉੱਥੇ ਚੰਗਾ ਹੋਇਆ ਅਤੇ ਕੀ ਅਜੇ ਉੱਥੇ ਸਟਰਗਲ ਚੱਲ ਰਿਹਾ ਹੈ।
ਇੱਕ ਚੀਜ਼ ਸਾਫ਼ ਹੁੰਦੀ ਹੈ ਸੂਖਮ ਸਾਹਿਬ, ਜਦੋਂ ਵੀ ਚੰਡੀਗੜ੍ਹ ਦੀ ਕਾਲ ਆਏਗੀ ਨਾ ਕਿ ਚੰਡੀਗੜ੍ਹ ਦੇ ਵਿੱਚ ਬਈ ਕੋਈ ਪ੍ਰੋਗਰਾਮ, ਕੋਈ ਪ੍ਰਦਰਸ਼ਨ, ਕੋਈ ਕੁਝ ਵੀ ਆ, ਤਾਂ ਇੱਕ ਚੀਜ਼ ਤੁਸੀਂ ਸਹਿਜੇ ਹੀ ਕਹਿ ਲਓ ਕਿ ਮੰਨ ਕੇ ਚੱਲਿਓ ਕਿ ਭਾਈ ਚੰਡੀਗੜ੍ਹ ਪੁਲਿਸ ਨੇ ਰੋਕਣਾ ਹੀ ਰੋਕਣਾ।
ਜੀ। ਹੂੰ।
ਠੀਕ ਹੈ ਜੀ। ਅੱਗੇ ਮਟਕਾ ਚੌਂਕ ਬੜਾ ਮਸ਼ਹੂਰ ਹੁੰਦਾ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਹੁੰਦਾ ਸੀਗਾ ਨਾ, ਮਟਕਾ ਚੌਂਕ।
ਜੀ। ਬਹੁਤੇ ਧਰਨੇ ਵਗੈਰਾ ਬਹੁਤ ਲੱਗਦੇ ਸੀ ਉੱਥੇ, ਅਸੀਂ ਵੀ ਲਾ ਕੇ ਆਏ ਜੀ।
ਹਾਂਜੀ, ਮਟਕਾ ਚੌਂਕ ਤੇ ਝਟਕ, ਉਹਨੂੰ ਮੈਂ ਝਟਕਾ ਚੌਂਕ ਹੀ ਕਹਿੰਦਾ ਹੁੰਦਾ ਸੀ ਵੀ ਇਹ ਤਾਂ ਝਟਕਾ ਹੀ ਹੈ ਤੇ ਝਟਕਾ ਹੀ ਦਿੰਦੇ ਮਾਸਟਰਾਂ ਨੂੰ। ਤਾਂ ਖੈਰ, ਹੁਣ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤੇ ਦਸ ਦੀ ਕਾਲ ਸੀਗੀ।
ਜੀ।
ਕਾਲ ਜਿਹੜੀ ਸੀਗੀ ਉਹ ਇਸ ਵਾਸਤੇ ਸੀਗੀ ਕਿ ਭਾਈ ਜੋ ਸੈਨੇਟ ਤੇ ਸਿੰਡੀਕੇਟ, ਅੱਛਾ ਮੈਂ ਥੋੜਾ ਜਿਹਾ ਤੁਹਾਨੂੰ ਇੱਕ ਨਾ ਵੀ ਇਹਦੇ ਤੇ ਵੀ ਓਵਰਵਿਊ ਦੇ ਦੇਵਾਂ ਕਿ ਸੈਨੇਟ ਸਿੰਡੀਕੇਟ ਕੀ ਹੁੰਦਾ, ਬਹੁਤਿਆਂ ਨੂੰ ਪਤਾ ਨਹੀਂ ਹੈ।
ਹੂੰ। ਆ ਇੱਕ ਸਵਾਲ ਵੀ ਸੀ ਉਦੋਂ ਸ਼ੁੱਕਰਵਾਰ ਵਾਲੇ ਦਿਨ ਸ਼ਾਇਦ ਕਿ ਸੈਨੇਟ ਤੇ ਸਿੰਡੀਕੇਟ 'ਚ ਫਰਕ ਕੀ ਹੁੰਦਾ ਹੈ?
ਹਾਂਜੀ ਬਈ, ਸੈਨੇਟ ਦਾ ਮਤਲਬ ਕੀ ਆ ਕਿ ਗਵਰਨਿੰਗ ਬਾਡੀ, ਗਵਰਨਿੰਗ ਬਾਡੀ ਮਤਲਬ ਕਿ ਰੋਜ਼ਮਰਾ ਦਾ ਕੰਮਕਾਰ ਚਲਾਉਣ ਵਾਲੀ।
ਜੀ। ਜੀ।
ਅੱਛਾ, ਸੈਨੇਟ ਦੇ ਵਿੱਚ ਕੀ ਸੀਗਾ ਕਿ ਨੱਬੇ ਮੈਂਬਰ ਹੁੰਦੇ ਨੇ, ਉਹਦੇ ਚੋਂ ਪੰਦਰਾਂ ਇਲੈਕਟਡ ਹੁੰਦੇ ਆ ਜਿਹੜੇ ਤੁਹਾਡੇ ਆਉਂਦੇ ਆ ਗ੍ਰੈਜੂਏਟ ਹਲਕੇ ਚੋਂ।
ਹੂੰ। ਹੂੰ।
ਠੀਕ ਹੈ ਜੀ। ਗ੍ਰੈਜੂਏਟ ਮਤਲਬ ਕਿ ਜਿਹੜੇ ਪੁਰਾਣੇ ਹੈਗੇ ਨੇ ਵਿਦਿਆਰਥੀ, ਉਹ ਆਪਣਾ, ਉਹਨਾਂ ਨੂੰ ਫੈਲੋ ਕਹਿੰਦੇ ਨੇ ਸ਼ਾਇਦ, ਉਹ ਚੁਣਦੇ ਨੇ ਨੁਮਾਇੰਦੇ ਪੰਦਰਾਂ।
ਜੀ। ਹੂੰ। ਜੀ।
ਠੀਕ ਹੈ ਜੀ। ਫਿਰ ਆ ਗਏ ਅਕੈਡਮਿਕ ਪਾਸਿਓਂ ਜਿਹੜੇ ਤੁਹਾਡੇ ਕਾਲਜਾਂ ਦੇ ਪ੍ਰਿੰਸੀਪਲ ਵਗੈਰਾ ਜਿਹੜੇ ਹੁੰਦੇ ਆ, ਮਤਲਬ ਕਿ ਇਹ ਆ ਗਏ, ਇਹ ਇਹ ਵੀ ਪੰਜਾਬ ਚੋਂ ਹੀ ਆ ਗਏ।
ਹੂੰ। ਜੀ, ਅਥਾਰਟੀਜ਼ ਦੇ ਵਿੱਚੋਂ। ਹੂੰ।
ਫਿਰ ਆ ਗਏ ਤੁਹਾਡੇ ਐਕਸ ਆਫੀਸ਼ੀਓ ਆ ਗਏ, ਜਿੱਦਾਂ ਮੁੱਖ ਮੰਤਰੀ ਸਾਹਿਬ ਆ ਗਏ, ਵਿਧਾਇਕ ਆ ਗਏ।
ਹੂੰ।
ਠੀਕ ਹੈ ਜੀ। ਫਿਰ ਡੀਪੀਆਈ ਆ ਜਾਂਦੇ ਨੇ, ਸੈਕਟਰੀ ਆ ਜਾਂਦੇ ਆ ਸਿੱਖਿਆ ਵਾਲੇ, ਹਨਾ।
ਜੀ।
ਤਾਂ ਮਤਲਬ ਕਿ ਇੱਕ ਕੁੱਲ ਮਿਲਾ ਕੇ ਇੱਕ ਕੰਪੋਜੀਸ਼ਨ ਬਣ ਜਾਂਦੀ ਇਦਾਂ ਦੀ ਕਿ ਨੱਬੇ ਮੈਂਬਰ ਪੂਰੇ ਹੋ ਗਏ।
ਹੂੰ।
ਇਹਨੂੰ ਕੀ ਬੋਲਾਂਗੇ? ਸੈਨੇਟ। ਤੇ ਸਿੰਡੀਕੇਟ ਕੀ ਹੁੰਦਾ ਕਿ ਜਿਹੜੀ ਦਸ ਪੰਦਰਾਂ ਕੁ ਮੈਂਬਰਾਂ ਦੀ ਟੀਮ ਹੁੰਦੀ ਆ, ਪੰਦਰਾਂ ਜਾਂ ਸੋਲਾਂ, ਉਹ ਜਿਹੜੀ ਟੀਮ ਨੂੰ ਚੁਣਦੇ ਨੇ ਇਹ ਮੈਂਬਰ, ਉਹਨੂੰ ਆਪਾਂ ਸਿੰਡੀਕੇਟ ਕਹਿ ਦਿੰਦੇ ਆ।
ਜੀ।
ਸਿੰਡੀਕੇਟ ਕੋਲ ਤਾਕਤ ਹੈ ਕਿ ਉਹ ਰੋਜ਼ਮਰੇ ਦੇ ਫੈਸਲੇ ਜਿਹੜੇ ਆ ਨਾ ਯੂਨੀਵਰਸਿਟੀ ਨਾਲ ਜੁੜੇ, ਉਹ ਕਰਵਾਉਣ ਦੀ ਤਾਕਤ ਰੱਖਦੀ ਹੈ, ਯਾਨੀ ਅਸਲ ਤਾਕਤ ਇਸ ਬਾਡੀ ਕੋਲ ਹੀ ਆ।
ਜੀ। ਹੂੰ।
ਕਿਹੜੀ? ਸੈਨੇਟ ਤੇ ਸਿੰਡੀਕੇਟ।
ਸਿੰਡੀਕੇਟ, ਬਿਲਕੁਲ ਜੀ।
ਬਸ ਇਸ ਨੂੰ ਆਪਾਂ ਸੌਖੇ ਤਰੀਕੇ ਨਾਲ ਜਦੋਂ ਵੀ ਤੁਸੀਂ ਇਸ ਸਾਰੇ ਮੁੱਦੇ ਦੀ ਜੜ ਨੂੰ ਸਮਝਣਾ ਹੋਵੇ ਤੇ ਇਹਨੂੰ ਇਦਾਂ ਲੈਣਾ, ਠੀਕ ਹੈ ਜੀ।
ਹੂੰ। ਜੀ।
ਵੈਸੇ ਤੇ ਤੁਸੀਂ ਦੇਖੋਗੇ ਉਹ ਇਤਿਹਾਸ ਹੈ ਬੜਾ ਪੁਰਾਣਾ। ਯੂਨੀਵਰਸਿਟੀ ਤੇ ਐਕਚੁਅਲ ਚ ਆਪਣੀ ਪੰਜਾਬ ਯੂਨੀਵਰਸਿਟੀ ਤੇ ਲਾਹੌਰ ਸੀ ਨਾ, ਲਾਹੌਰ ਜਦੋਂ ਉਧਰ ਰਹਿ ਗਿਆ ਤੇ ਫਿਰ ਮਤਲਬ ਕਿ ਇਹ ਯੂਨੀਵਰਸਿਟੀ ਦਾ ਇੱਧਰ ਮੁੱਢ ਵੱਜਾ।
ਹੂੰ। ਜੀ।
ਲੀ ਕਾਰਬੂਜੀ ਨੇ ਡਿਜ਼ਾਈਨ ਕੀਤੀ ਹੋਈ ਆ, ਸਾਢੇ ਪੰਜ ਸੌ ਕਿੱਲਿਆਂ ਦੇ ਵਿੱਚ ਆ ਯੂਨੀਵਰਸਿਟੀ, ਠੀਕ ਹੈ ਨਾ ਜੀ।
ਹੂੰ।
ਤੇ ਉਹਦਾ ਇੱਕ ਐਕਟ ਆ ਵੱਖਰੇ ਤੌਰ ਤੇ, ਸ਼ਾਇਦ ਪੰਜਾਬ ਯੂਨੀਵਰਸਿਟੀ ਐਕਟ ਆ ਉਹਦਾ।
ਯੂਨੀਵਰਸਿਟੀ ਦਾ ਵੱਖਰਾ। ਜੀ।
ਤੇ ਇਹ ਬਾਡੀ ਜਿਹੜੀ ਭੰਗ ਹੋਈ, ਫਿਰ ਖਬਰ ਇਹ ਆ ਗਈ ਕਿ ਇਸ ਭੰਗ ਕੀਤੀ ਬਾਡੀ ਨੂੰ ਉਹਨਾਂ ਨੇ ਫਿਰ ਸੁਰਜੀਤ ਕਰਤਾ, ਨੋਟੀਫਿਕੇਸ਼ਨ ਆਪਦਾ ਰੱਦ ਕਰਤਾ।
ਹੂੰ। ਜੀ।
ਹੁਣ ਗੱਲ ਜਿਹੜੀ ਇਹ ਸੀ ਕਿ ਜਿਹੜਾ ਯੂਨੀਵਰਸਿਟੀ ਬਚਾਓ ਮੋਰਚਾ ਹੈ, ਉਹ ਕਹਿੰਦਾ ਕਿ ਭਾਈ ਤੁਸੀਂ ਨਾਲ ਇਲੈਕਸ਼ਨ ਦੀ ਵੀ ਡੇਟ ਜਿਹੜੀ ਹੈ ਨਾ ਨੋਟੀਫਾਈਡ ਕਰੋ।
ਹੂੰ।
ਮਤਲਬ ਜਦੋਂ ਇਹਨਾਂ ਨੇ ਉਹ ਰੱਦ ਕਰ ਦਿੱਤਾ ਨੋਟੀਫਿਕੇਸ਼ਨ, ਤਾਂ ਉੱਥੇ ਇੱਕ ਮੰਗ ਕਹਿ ਲਓ ਐਡੀਸ਼ਨ ਕਰ ਦਿੱਤੀ ਗਈ ਕਿ ਭਾਈ ਇਹ ਮੋਰਚਾ ਜਿਹੜਾ ਕੰਟੀਨਿਊ ਰਹੇਗਾ, ਚੱਲਦਾ ਰਹੇਗਾ।
ਜੀ। ਹੂੰ।
ਤੇ ਨਾਲ ਇਹ ਕਿਹਾ ਗਿਆ ਕਿ ਜਦੋਂ ਤੱਕ ਤਰੀਕ ਨਹੀਂ ਐਲਾਨੀ ਜਾਂਦੀ, ਤੇ ਫਿਰ ਦਸ ਵਾਲੀ ਜਿਹੜੀ ਕਾਲ ਉਹਨਾਂ ਨੇ ਪਹਿਲਾਂ ਦਿੱਤੀ ਹੋਈ ਸੀ ਉਹ ਬਰਕਰਾਰ ਹੋ ਗਈ।
ਹੂੰ। ਜੀ।
ਉਹ ਜਦੋਂ ਬਰਕਰਾਰ ਹੋ ਗਈ ਤੇ ਇਧਰੋਂ ਚੰਡੀਗੜ੍ਹ ਪੁਲਿਸ ਤਿਆਰ ਹੋ ਗਈ।
ਹੂੰ।
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਹਨਾਂ ਨੇ ਬਲੌਕੇਜ ਕਰਨੀ।
ਕਰਨੀ।
ਅੱਛਾ, ਇਹਨਾਂ ਨੇ ਕੁਝ ਬੜੀਆਂ ਹਰਕਤਾਂ ਪੁੱਠੀਆਂ ਸਿੱਧੀਆਂ ਕੀਤੀਆਂ। ਯੂਨੀਵਰਸਿਟੀ 'ਚ ਦੋ ਰੋਜ਼ਾ ਛੁੱਟੀ ਐਲਾਨ ਦਿੱਤੀ ਕਿ ਵਿਦਿਆਰਥੀ ਚਲੇ ਜਾਣ।
ਹੂੰ।
ਫਿਰ ਇਹ ਤੋਂ ਇਲਾਵਾ ਮੀਡੀਆ ਦੇ ਦਾਖਲੇ ਨੂੰ ਪਾਬੰਦ ਕਰ ਦਿੱਤਾ ਗਿਆ। ਫਿਰ ਇਸ ਤੋਂ ਵੀ ਅੱਗੇ ਇਹਨਾਂ ਨੇ ਇਹਨਾਂ ਦੇ ਜਿਹੜੇ ਸਾਊਂਡ ਸਿਸਟਮ ਵਗੈਰਾ ਸੀ ਉਹ ਰੋਕੇ।
ਜੀ, ਅੰਦਰ ਜਾਣ।
ਹਾਂਜੀ, ਹੋਸਟਲਾਂ ਦੇ ਵਿੱਚ ਵੜ ਵੜ ਕੇ ਇਹਨਾਂ ਨੇ ਦਾਬੂ ਕੀਤਾ ਸਟੂਡੈਂਟਸ ਨੂੰ, ਐਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ।
ਹੂੰ।
ਪਰ ਅੰਤ ਦੇ ਵਿੱਚ ਕੀ ਹੋਇਆ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹਨਾਂ ਨੇ ਸ਼ਾਇਦ ਪੁਲਿਸ ਦੀ ਨਫਰੀ ਹਰਿਆਣੇ ਤੋਂ ਵੀ ਲਿਆਂਦੀ ਆ, ਤੁਸੀਂ ਹਿਸਾਬ ਲਾ ਲਓ।
ਹੂੰ, ਆ ਮਿੱਤਰ ਦੱਸ ਰਹੇ ਸੀ ਇੱਥੇ, ਦੱਸ ਰਹੇ ਸੀ।
ਹਾਂਜੀ, ਹਰਿਆਣੇ ਤੋਂ ਵੀ ਪੁਲਿਸ ਦੀ ਨਫਰੀ ਲਿਆਂਦੀ ਇਹਨਾਂ ਨੇ। ਫਿਰ ਜਿੰਨੇ ਵੀ ਨਾਕੇ ਆ, ਤੁਸੀਂ ਚੰਡੀਗੜ੍ਹ ਦੇ ਜਿਹੜੇ ਨਾਕੇ ਆ, ਮਤਲਬ ਕਿ ਐਂਟਰੀ ਪੁਆਇੰਟ ਕਹਿ ਲਓ, ਉਹ ਤਕਰੀਬਨ ਕੋਈ ਡੇਢ ਦਰਜਨ ਦੇ ਕਰੀਬ ਹੋਣੇ ਆ, ਉਹ ਸਾਰੇ ਬਲੌਕ ਕੀਤੇ, ਯੂਨੀਵਰਸਿਟੀ ਕੀਤੀ।
ਹੂੰ।
ਉਹ ਉੱਥੇ ਮੁਲਕ ਹੀ ਇੰਨਾ ਚਲਾ ਗਿਆ, ਯਾਨੀ ਜਨਤਾ ਹੀ ਇੰਨੀ ਚਲੇ ਗਈ ਪੰਜਾਬ ਵਾਲੇ ਪਾਸਿਓਂ ਕਿ ਉਹ ਇਹਨਾਂ ਦੇ ਜਿਹੜੇ ਸੁਰੱਖਿਆ ਪ੍ਰਬੰਧ ਸੀ ਉਹ ਬੌਣੇ ਹੋ ਗਏ, ਬੌਣੇ ਸਾਬਤ ਹੋਏ।
ਹੂੰ। ਬਿਲਕੁਲ ਜੀ।
ਤਾਂ ਉੱਥੇ ਗੇਟ ਟੁੱਟ ਗਿਆ, ਮੁੰਡਿਆਂ ਨੇ ਗੇਟ ਤੋੜਤਾ, ਉਹ ਅੰਦਰ ਵੜ ਗਏ।
ਹੂੰ।
ਫਿਰ ਇੱਥੋਂ ਤੱਕ ਕਿ ਜਿਹੜੀ ਐਸ ਐਸ ਪੀ ਸਾਹਿਬ ਹੈ, ਜਿਹੜੀ ਆਪਣੇ ਪੰਜਾਬ ਤੋਂ ਹੀ ਆ, ਕਮਰਦੀਪ ਕੌਰ, ਉਹਨੂੰ ਵੀ ਪ੍ਰਬੰਧ ਸੰਭਾਲਣੇ ਔਖੇ ਹੋ ਗਏ।
ਜੀ।
ਬਕਾਇਦਾ ਉਹਨੂੰ ਵੀ ਉਹਦੀ ਜਿਹੜੀ ਸੁਰੱਖਿਆ ਟੁਕੜੀ ਸੀ ਨਾ, ਕੱਢ ਕੇ ਲੈ ਕੇ ਗਈ ਆ।
ਹੂੰ, ਕਿਉਂਕਿ ਏਕਤਾ ਹੋ ਜਾਂਦੀ ਹੈ ਫਿਰ ਸਟੂਡੈਂਟਸ ਨੇ।
ਉੱਥੇ ਧਾਰਮਿਕ ਜਥੇਬੰਦੀਆਂ ਜਿਵੇਂ ਨਿਹੰਗ ਸਿੰਘ ਹੋ ਗਏ, ਫਿਰ ਇਧਰੋਂ ਕਿਸਾਨ ਪੈ ਮੁਹਾਲੀ ਵਾਲੀ ਸਾਈਡ ਤੋਂ, ਇਹਨਾਂ ਨੇ ਵੀ ਬੈਰੀਕੇਡ ਤੋੜ ਦਿੱਤੇ, ਲਾਠੀ ਚਾਰਜ ਉੱਥੇ ਭਰਪੂਰ ਚੱਲ ਰਿਹਾ।
ਜੀ। ਬਿਲਕੁਲ ਬਿਲਕੁਲ। ਹੂੰ।
ਇਸ ਵੇਲੇ ਚੰਡੀਗੜ੍ਹ ਦੀ ਜਿਹੜੀ ਹਾਲਤ ਆ ਉਹ ਇਹ ਆ ਕਿ ਜਿੱਦਾਂ ਪੂਰਾ ਚੰਡੀਗੜ੍ਹ ਜਿਵੇਂ ਕਹਿ ਲਓ ਨਾ ਕਿ ਆਪਾਂ ਕਹਿ ਲਈਏ ਕਿ ਇਸ ਵੇਲੇ ਪੂਰੀ ਉਥਲ ਪੁਥਲ ਦਾ ਸ਼ਿਕਾਰ ਹੈ।
ਜੀ ਜੀ ਬਿਲਕੁਲ।
ਟ੍ਰੈਫਿਕ ਤੁਹਾਨੂੰ ਪਤਾ ਚੰਡੀਗੜ੍ਹ ਦਾ ਟ੍ਰੈਫਿਕ ਇਸ ਤਰ੍ਹਾਂ ਦਾ ਹੈ ਕਿ ਇੱਕ ਥਾਂ ਤੇ ਮਾੜੀ ਜਿਹੀ ਬਲੋਕੇਜ ਹੋ ਗਈ, ਸਾਰੀਆਂ ਥਾਵਾਂ ਤੇ ਅਸਰ ਹੈ।
ਸਾਰੀਆਂ ਥਾਵਾਂ 'ਤੇ ਬਿਲਕੁਲ।
ਹੁਣ ਜਿਹੜਾ ਆਮ ਜਨਜੀਵਨ ਆ ਉਹ ਵੀ ਉੱਥੇ ਪ੍ਰਭਾਵਿਤ ਹੋ ਰਿਹਾ ਬਹੁਤ ਬੁਰੀ ਤਰ੍ਹਾਂ, ਲੋਕਾਂ ਨੂੰ ਵੀ ਔਖਿਆਈ ਆ।
ਜੀ। ਹੂੰ।
ਲੋਕ ਕਹਿੰਦੇ ਆ ਕਿ ਭਾਈ ਯੂਨੀਵਰਸਿਟੀ ਦਾ ਮਾਮਲਾ ਯੂਨੀਵਰਸਿਟੀ ਦੇ ਅੰਦਰ ਨਿਬੇੜੋ, ਸਾਨੂੰ ਕਾਹਦੀ ਸਜ਼ਾ।
ਬਿਲਕੁਲ, ਚਲੋ ਉਹ ਵੀ ਠੀਕ ਨੇ ਆਪਦੀ ਥਾਂ 'ਤੇ।
ਹਾਂਜੀ, ਇਹ ਮੇਰੇ ਖਿਆਲ ਦੇ ਨਾਲ ਇਹ ਮਸਲਾ ਜਿਹੜਾ ਹੈ ਉਹ ਵਿਗੜਨੋਂ ਬਚਾਉਣ ਵਾਸਤੇ ਕੋਈ ਗੱਲਬਾਤ ਕੀਤੀ ਜਾਂਦੀ, ਇਹਨਾਂ ਦੇ ਜਿਹੜੇ ਆਗੂ ਸੀਗੇ ਆਗੂ ਸਾਹਿਬਾਨ ਦੇ ਨਾਲ ਗੱਲਬਾਤ ਅਗਾਊਂ ਕਰ ਲਈ ਜਾਂਦੀ, ਭਾਜਪਾ ਵਾਲੇ ਜਾਂਦੇ ਜਾਂ ਕੁਝ ਕਰਦੇ, ਕੋਈ ਗੱਲਬਾਤ ਕਰਦੇ ਕਿ ਹਾਂ ਭਾਈ ਅਸੀਂ ਇੰਨੀ ਤਰੀਕ ਤੱਕ ਤੁਹਾਡੇ ਤੋਂ ਟਾਈਮ ਮੰਗਦੇ ਹਾਂ, ਠੀਕ ਹੈ ਨਾ ਜੀ, ਭਰੋਸਾ ਹੀ ਇੱਕ ਜਿਤਨਾ ਹੁੰਦਾ ਕਿ ਭਾਈ ਇੰਨੇ ਟਾਈਮ ਤੱਕ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦੇਂਗੇ।
ਹੂੰ। ਜੀ। ਹਾਂ, ਬਿਲਕੁਲ ਬਿਲਕੁਲ। ਹੂੰ।
ਪਹਿਲੀ ਗੱਲ ਇਹ ਆ ਕਿ ਤੁਸੀਂ ਜਦੋਂ ਸੈਨੇਟ ਨੂੰ ਬਰਕਰਾਰ ਰੱਖਤਾ ਹੈ, ਸੈਨੇਟ ਤੇ ਸਿੰਡੀਕੇਟ ਜਿਹੜਾ ਹੈ ਉਹ ਬਰਕਰਾਰ ਆ, ਤਾਂ ਤੁਸੀਂ ਨਾਲ ਦੀ ਨਾਲ ਨੋਟੀਫਿਕੇਸ਼ਨ, ਕਿਉਂਕਿ ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ ਇਹਦੇ ਵਿੱਚ ਕੋਈ ਬਹੁਤਾ ਜ਼ਿਆਦਾ ਵੱਡਾ ਪ੍ਰਬੰਧ ਤੇ ਕਰਨ ਦੀ ਜ਼ਰੂਰਤ ਨਹੀਂ ਹੁੰਦੀ।
ਹੂੰ। ਜੀ। ਹੂੰ।
ਆ ਜਿਹੜੀਆਂ ਆਪਣੀਆਂ ਪੰਦਰਾਂ ਕਹਿ ਲਓ ਕਿ ਸੀਟਾਂ ਨੇ, ਇਹਦੇ ਵਾਸਤੇ ਤੁਹਾਡੇ ਜਿਹੜੇ ਮਤਲਬ ਕਿ ਗ੍ਰੈਜੂਏਟ ਹੁੰਦੇ ਨੇ ਉਹ ਆਪ ਹੀ ਅੱਗੇ ਲੱਗਦੇ ਆ ਤੇ ਬਹੁਤ ਹੱਦ ਤੱਕ ਕਹਿ ਲਓ ਕਿ ਕੰਮ ਕਾਰ ਸਾਂਭਿਆ ਜਾਂਦਾ, ਪ੍ਰਚਾਰ ਹੁੰਦਾ, ਠੀਕ ਆ, ਆਮ ਇਲੈਕਸ਼ਨ ਵਰਗਾ ਹੀ ਆ, ਪੂਰਾ ਜ਼ੋਰ ਲੱਗਦਾ।
ਹੂੰ। ਜੀ। ਪਰ ਉਹ ਵੈਸੇ ਇੱਕ ਸੰਸਥਾ ਦੇ ਵਿੱਚ ਹੁੰਦਾ ਗੱਲ ਬਾਹਰ।
ਹਾਂਜੀ, ਇੱਕ ਸੰਸਥਾ ਦੇ ਵਿੱਚ ਕੋਈ ਬਹੁਤਾ ਵੱਡਾ ਤਾਮ ਝਾਮ ਨਹੀਂ ਹੈ, ਤਾਂ ਭਾਈ ਤੁਸੀਂ ਕੋਈ ਮਹੀਨੇ ਖੰਡ ਦਾ ਟਾਈਮ ਦੇ ਕੇ ਤੇ ਉਹਨੂੰ ਨੋਟੀਫਾਈਡ ਕਰ ਦਿਓ, ਕਿੱਡੀ ਕੁ ਗੱਲ ਆ।
ਹੂੰ। ਜੀ।
ਜਦੋਂ ਸੈਨੇਟ ਨੂੰ ਤੁਸੀਂ ਬਰਕਰਾਰ ਹੀ ਰੱਖਣਾ ਹੈ, ਵੀ ਤੁਸੀਂ ਜਦੋਂ ਕਹਿ ਦਿੱਤਾ ਕਿ ਸੈਨੇਟ ਜਿਹੜਾ ਪੁਰਾਣਾ ਜਿਸ ਢੰਗ ਨਾਲ ਚੱਲਦਾ ਸੀ ਉਸੇ ਢੰਗ ਨਾਲ ਚੱਲੇਗਾ, ਤੇ ਫਿਰ ਉਹਨੂੰ ਨੋਟੀਫਿਕੇਸ਼ਨ ਮਤਲਬ ਕਿ ਜਾਰੀ ਕਰਨ ਚ ਕੀ ਤੁਹਾਨੂੰ ਹਰਜ ਆ?
ਹੂੰ। ਆ ਫਿਰ ਚੋਣਾਂ ਵੀ ਤਾਂ ਹੋਣੀਆਂ ਨੇ, ਸੰਭਵ ਹੈ ਕਿ ਹੋਣੀਆਂ ਨੇ, ਅੱਜ ਨਹੀਂ ਤਾਂ ਕੱਲ੍ਹ, ਫਿਰ ਉਹ ਕਰ ਦਿਓ ਨਾ।
ਹਾਂਜੀ ਬਿਲਕੁਲ ਸੁਖਮ ਸਾਹਿਬ, ਜਦੋਂ ਤੁਸੀਂ ਕਰਵਾਉਣੀਆਂ ਹੀ ਨੇ ਚੋਣਾਂ, ਜਦੋਂ ਸੈਨੇਟ ਤੇ ਸਿੰਡੀਕੇਟ ਤੇ ਤੁਹਾਡਾ ਪਹਿਲੀ ਗੱਲ ਇਹ ਆ ਕਿ ਮੈਂ ਤੇ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਵਾਲੇ ਜਿਹੜੇ ਆ ਨਾ, ਇਹਨਾਂ ਨੂੰ ਪਤਾ ਨਹੀਂ ਮੱਤ ਕੌਣ ਦਿੰਦਾ।
ਹੂੰ।
ਤੁਸੀਂ ਪਹਿਲਾਂ ਕਿਸਾਨੀ ਅੰਦੋਲਨ ਵੇਲੇ ਵੀ ਤੁਸੀਂ ਦੇਖੋ ਕਿ ਇਹਨਾਂ ਨੇ ਬਿਨਾਂ ਸਟੇਕ ਹੋਲਡਰਸ ਦੇ ਨਾਲ ਕੋਈ ਬਹੁਤੀ ਵੱਡੀ ਗੱਲਬਾਤ ਕੀਤੀ ਆ, ਬਿੱਲ ਲੈ ਆਂਦੇ, ਪੂਰੇ ਮੁਲਕ ਦਾ ਕਿੰਨਾ ਨੁਕਸਾਨ ਹੋਇਆ, ਠੀਕ ਹੈ ਜੀ, ਬੰਦੇ ਮਰੇ, ਬਹੁਤ ਨੁਕਸਾਨ ਹੋਇਆ, ਪੰਜਾਬ ਦਾ ਹੀ ਕਿੰਨਾ ਨੁਕਸਾਨ ਹੋ ਗਿਆ, ਕਈ ਹਜ਼ਾਰ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ, ਜਾਨੀ ਮਾਲੀ ਦੋਨੋਂ ਤਰ੍ਹਾਂ।
ਦੇਖੋ ਸਰ, ਅੱਜ ਚੰਡੀਗੜ੍ਹ ਦਾ ਕਿੰਨਾ ਨੁਕਸਾਨ ਹੋ ਗਿਆ ਹੋਵੇਗਾ, ਕਿਉਂਕਿ ਜਦੋਂ ਆਪਾਂ ਕਿਸੇ ਥਾਂ ਤੇ ਵੀ ਕੋਈ ਮੰਨ ਲਓ ਬਾਜ਼ਾਰ ਪ੍ਰਭਾਵਿਤ ਕਰਦੇ ਹਾਂ ਜਾਂ ਆਵਾਜਾਈ ਪ੍ਰਭਾਵਿਤ ਕਰਦੇ ਹਾਂ, ਨੁਕਸਾਨ 'ਚ ਹੀ ਹੁੰਦਾ ਹੈ, ਠੀਕ ਹੈ ਜੀ।
ਹੂੰ। ਹੂੰ। ਜੀ।
ਉਹ ਕੋਈ ਮਤਲਬ ਕਿ ਸੈਂਕੜੇ ਕਰੋੜ ਦਾ ਨੁਕਸਾਨ ਹੋ ਜਾਂਦਾ, ਕਈ ਵਾਰ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਜਾਂਦਾ, ਇਹੋ ਜਿਹੇ ਜਿਹੜੇ ਲੰਮੇ ਅੰਦੋਲਨ ਹੁੰਦੇ ਨੇ।
ਹੋ ਜਾਂਦਾ। ਹੂੰ।
ਤਾਂ ਮਤਲਬ ਖਟਿਆ ਕੀ?
ਖਟਿਆ ਕੀ? ਕੁਝ ਵੀ ਨਹੀਂ।
ਜੀ, ਉਹ ਨੋਟੀਫਿਕੇਸ਼ਨ ਪਹਿਲਾਂ ਭੇਜਿਆ, ਫਿਰ ਰੱਦ ਕੀਤਾ, ਨਿਕਲੇ ਤਾਂ ਕੁਝ ਵੀ ਨਹੀਂ ਵਿੱਚੋਂ, ਖੱਜਲ ਖੁਆਰੀ।
ਦੱਸ। ਹਾਂ, ਉਹ ਕਹਿੰਦਾ ਨਾ, ਨਾਲੇ ਰੰਨ ਖੁਸੀ ਤੇ ਨਾਲੇ ਕੰਨ ਪਾਟੇ, ਤੇਰੇ ਇਸ਼ਕ ਚੋਂ ਅਸੀਂ ਕੀ ਖੱਟਿਆ ਸੂ।
ਹੂੰ
ਤਾਂ ਗੱਲ ਇਹ ਆ ਕਿ ਇਹਦੇ ਚੋਂ ਖੱਟਿਆ ਕੀ?
ਬਿਲਕੁਲ। ਹੂੰ
ਤੇ ਇਹਦੇ ਤੋਂ ਤੁਸੀਂ ਸਬਕ ਲਵੋ ਕਿ ਜੇ ਕੋਈ ਰਿਫਾਰਮ ਕਰਨਾ, ਸਟੇਕ ਹੋਲਡਰਸ, ਸਟੇਕ ਹੋਲਡਰ ਕੌਣ ਹੈ ਇਹਦੇ ਚ? ਪੰਜਾਬ ਪੰਜਾਬ ਸਟੇਕ ਹੋਲਡਰ ਆ, ਉਹਦੇ ਨਾਲ ਗੱਲ ਤੇ ਕਰੋ ਨਾ।
ਜੀ।
ਉਹਦੇ ਨਾਲ ਗੱਲ ਤੇ ਕਰਕੇ ਤੁਸੀਂ ਕੋਈ ਰਿਫਾਰਮ ਲਿਆਉਣਾ ਹੈ, ਰਿਫਾਰਮ ਜ਼ਰੂਰਤ ਹੁੰਦੀ ਆ ਸੁਖਮ ਸਾਹਿਬ, ਕੋਈ ਵੇਲੇ ਦੇ ਸਿਰ ਤੇ ਕੋਈ ਦੇਣਾ ਵਾ ਰਿਫਾਰਮ ਕਿਸੇ ਬਾਡੀ ਨੂੰ, ਤਾਂ ਉਹਦਾ ਇਹੋ ਹੀ ਹੁੰਦਾ ਕਿ ਸਟੇਕ ਹੋਲਡਰਸ ਦੇ ਨਾਲ ਬਿਹਤਰੀਨ ਤਰੀਕੇ ਨਾਲ ਗੱਲਬਾਤ ਕਰੋ।
ਹੂੰ ਜੀ ਜੀ। ਹੂੰ ਬਿਲਕੁਲ।
ਅੱਛਾ, ਇਸ ਮਾਮਲੇ 'ਚ ਇੱਕ ਖਬਰ ਤੁਹਾਨੂੰ ਬ੍ਰੇਕਿੰਗ ਹੋਰ ਦੇ ਦਿੰਨਾ, ਤੁਸੀਂ ਕੋਈ ਕਮੈਂਟ ਸ਼ਾਮਲ ਕਰਨਾ ਤੇ ਕਰ ਲਓ, ਇਹ ਗੱਲ ਲੰਮੀ ਨਾ ਹੋ ਜਾਵੇ।
ਜੀ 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 ਚਲੋ ਖੈਰ, ਆਪਾਂ ਸਵਾਗਤ ਜ਼ਰੂਰ ਕਰ ਲਈਏ ਦੋਸਤਾਂ ਦਾ। ਸਾਰੇ ਦੋਸਤ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਨਾਜ਼ਰ ਜੀ, ਪ੍ਰੀਤ ਜੀ, ਮਲਕੀਤ ਸਿੰਘ ਖੁੱਡੀਆਂ ਜੀ, ਵਰਿੰਦਰ ਜੀ, ਪ੍ਰਗਟ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਰਿਦਮ ਜੀ, ਆਪਾਂ ਜ਼ਰੂਰ ਗੱਲ ਕਰਾਂਗੇ ਬਿਹਾਰ ਬਾਰੇ ਵੀ ਅੱਗੇ ਜਾ ਕੇ, ਥੋੜ੍ਹਾ ਜਿਹਾ ਇੱਕ ਵਾਰੀ ਜਿਹੜੀ ਗੱਲ ਚੱਲ ਰਹੀ ਹੈ ਆਪਾਂ ਉਸੇ 'ਤੇ ਗੱਲ ਕਰਦੇ ਹਾਂ। ਜੋਗਾ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ ਵੀ। ਸੁੱਖ ਮੈਂਬਰ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਸਵਾਗਤ ਹੈ। ਇਹ ਮਿੱਤਰ ਕਹਿ ਰਹੇ ਨੇ ਕਿ ਇਹ ਲੀਡਰਾਂ ਦੀ ਨਲਾਇਕੀ ਹੈ, ਕਦੇ ਬੀ ਬੀ ਐਮ ਬੀ, ਕਦੇ ਪੰਜਾਬ ਦੀ ਨਜਾਇਜ਼ ਵੰਡ, ਕਦੇ ਕੁਝ ਕਦੇ ਕੁਝ, ਕਹਿੰਦੇ ਇਹ ਸਾਰਾ ਕੁਝ ਇਸੇ ਤਰ੍ਹਾਂ ਹੀ ਚੱਲ ਰਿਹਾ। ਤੇ ਯੂਨੀਵਰਸਿਟੀ ਨੂੰ
ਨਹੀਂ ਤੇ ਅਸੀਂ, ਮੇਰੀ ਗੱਲ ਸੁਣੋ, ਅਸੀਂ ਆਪਣੇ ਲੀਡਰਾਂ ਦੇ ਵੀ ਨੁਕਸ ਕੱਢੀਏ ਨਾ ਬਈ, ਪਿਛਲੇ ਦਸ ਸਾਲ ਦਾ ਡਾਟਾ ਕੱਢ ਲਓ, ਪਿਛਲੇ ਵੀਹ ਸਾਲ ਦਾ ਡਾਟਾ ਕੱਢ ਲਓ।
ਹੂੰ
ਮੈਨੂੰ ਬਹੁਤ ਇੱਕ ਸੀਨੀਅਰ ਮਤਲਬ ਕਿ ਵਿਦਿਆਰਥੀ ਰਾਜਨੀਤੀ ਦੇ ਲੀਡਰ, ਜਿਹੜੇ ਸਰਗਰਮ ਰਾਜਨੀਤੀ ਦੇ ਮਤਲਬ ਕਿ ਹੁਣ ਹਿੱਸੇਦਾਰ ਵੀ ਆ, ਉਹਨਾਂ ਨੇ ਦੱਸਿਆ ਨਾ ਕਿ ਮਿੰਟੂ ਯਾਰ ਵੀਹ ਪੱਚੀ ਸਾਲ ਹੋ ਗਏ, ਕਦੇ ਇਹਨਾਂ ਨੇ ਗ੍ਰਾਂਟ ਪੂਰੀ ਨਹੀਂ ਦਿੱਤੀ, ਕਦੇ ਵੇਲੇ ਸਿਰ ਗ੍ਰਾਂਟ ਨਹੀਂ ਦਿੱਤੀ।
ਹੂੰ
ਈਵਨ that ਕਿ ਕਈ ਮੌਕਿਆਂ ਤੇ ਜਿਹੜੇ ਐਕਸ ਅਫੀਸ਼ੀਓ ਹੁੰਦੇ, ਜਿਵੇਂ ਵਿਧਾਇਕ ਦੋ ਭੇਜਣੇ ਹੁੰਦੇ ਇਹਨਾਂ ਨੇ, ਨੋਮੀਨੇਟ ਕਰਨੇ ਹੁੰਦੇ ਆ, ਕਈ ਵਾਰ ਵੇਲੇ ਸਿਰ ਉਹ ਵੀ ਨਹੀਂ ਭੇਜਦੇ ਇਹ।
ਹੂੰ ਜੀ।
ਤੇ ਤੁਸੀਂ ਆਪਣੇ ਬੰਦਿਆਂ 'ਚ ਵੀ ਨੁਕਸ ਕੱਢਣੇ ਸਿੱਖੋ। ਮੈਂ ਤੁਹਾਨੂੰ ਦੱਸਾਂ, ਸਾਡੇ ਕੋਲ ਇੱਕੋ ਹੀ ਸ਼ਬਦ ਹੁੰਦਾ, ਦਿੱਲੀ ਨੇ ਐਂ ਕਰਤਾ, ਦਿੱਲੀ ਨੇ ਐਂ ਕਰ।
ਹੂੰ
ਤੁਹਾਡੇ 'ਚ ਵੀ ਨੁਕਸ ਆ। ਕਦੇ ਇਹਨਾਂ ਨੇ ਆ ਹੁਣ ਭਾਰਤੀ ਜਨਤਾ ਪਾਰਟੀ ਨੇ ਅੰਕੜੇ ਪੇਸ਼ ਕੀਤੇ ਨੇ ਪ੍ਰੈਸ ਕਾਨਫਰੰਸ ਕਰਕੇ, ਕਰੋ ਚੈਲੰਜ ਉਸ ਨੂੰ। ਉਹਨਾਂ ਨੇ ਕਿਹਾ ਕਿ ਮੋਦੀ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕੇਂਦਰ ਨੇ ਬੱਤੀ ਸੌ ਕਰੋੜ ਰੁਪਈਆ ਭੇਜਿਆ ਤੇ ਦਸਾਂ ਸਾਲਾਂ 'ਚ ਪੰਜਾਬ ਨੇ ਦਿੱਤਾ ਪੰਜ ਸੌ ਕੁਝ ਕਰੋੜ, ਜਿਹੜਾ ਕਿ ਸੱਠ ਚਾਲੀ ਦੇ ਅਨੁਪਾਤ ਦੇ ਵਿੱਚ ਵੇਖੋ ਤੇ ਵੀਹ ਪਰਸੈਂਟ ਬਣਦਾ, ਮਤਲਬ ਕਿ ਤੁਸੀਂ ਗ੍ਰਾਂਟ ਹੀ ਅੱਧੀ ਦਿੰਦੇ।
ਜੀ। ਹੂੰ ਗ੍ਰਾਂਟ ਹੀ ਨਹੀਂ ਦਿੱਤੀ, ਬਿਲਕੁਲ।
ਤੋ ਇਸ ਕਰਕੇ ਸਾਡਾ ਜਿਹੜਾ ਟੀਚਾ ਹੋਣਾ ਚਾਹੀਦਾ ਮੇਰੇ ਖਿਆਲ ਦੇ ਨਾਲ, ਉਹ ਇਹ ਵੀ ਹੋਣਾ ਚਾਹੀਦਾ ਕਿ ਅਸੀਂ ਆਪਣੀ ਸਰਕਾਰ ਨੂੰ ਵੀ ਕਹੀਏ, ਆਪਣੇ ਲੀਡਰਾਂ ਨੂੰ ਵੀ ਕਹੀਏ।
ਜੀ। ਹੂੰ
ਇਹਦੇ ਵਿੱਚ ਕੋਈ ਇੱਕ ਪਾਰਟੀ ਨਹੀਂ ਆਉਂਦੀ, ਇਹਦੇ ਵਿੱਚ ਵੀਹ ਪੱਚੀ ਸਾਲਾਂ 'ਚ ਦੇਖੋ ਕਿ ਸਾਰੀਆਂ ਪਾਰਟੀਆਂ ਨੇ ਰਾਜ ਕੀਤਾ ਹੈ ਨਾ, ਕਾਂਗਰਸ ਵੀ ਆ ਗਈ, ਅਕਾਲੀ ਵੀ ਆ ਗਏ, ਭਾਜਪਾ ਵੀ ਇਹਦੇ ਵਿੱਚ ਹੀ ਸ਼ਾਮਲ ਰਹੀ ਆ।
ਸਾਰੀਆਂ ਹੀ ਆ ਗਈਆਂ, ਲਗਭਗ ਸਾਰੀਆਂ ਹੀ ਆ ਗਈਆਂ। ਜੀ।
ਸੋ ਇਸ ਵਾਸਤੇ ਆਪਣੀ ਜ਼ਿੰਮੇਵਾਰੀ ਜਿਹੜੀ ਆ ਨਾ, ਉਹਨੂੰ ਵੀ ਇਮਾਨਦਾਰੀ ਨਾਲ ਨਿਭਾਉਣ ਦੀ ਜ਼ਰੂਰਤ ਹੁੰਦੀ ਆ।